ਬਟਾਲਾ ਦੇ ਨੇੜਲੇ ਅੱਡਾ ਦਾਲਮ ਵਿਖੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਚੋਰ ਸੋਨਾ ਅਤੇ ਨਕਦੀ ਚੋਰੀ ਕਰ ਲੈ ਗਏ। ਦੁਕਾਨ ਮਾਲਕ ਚੋਰੀ ਸਬੰਧੀ ਸਵੇਰੇ ਪਤਾ ਲੱਗਾ। ਦੁਕਾਨ ਦੇ ਮਾਲਕ ਅਨੁਸਾਰ ਚੋਰ ਕਰੀਬ 3 ਲੱਖ ਦੇ ਸੋਨੇ ਦੇ ਗਹਿਣੇ 5 ਲੱਖ ਨਕਦੀ ਅਤੇ ਚਾਂਦੀ ਚੋਰੀ ਕਰਕੇ ਲੈ ਗਏ। ਜਾਣਕਾਰੀ ਦਿੰਦੇ ਜਗਜੀਤ ਸਿੰਘ ਵਾਸੀ ਡਾਲੇ ਚੱਕ ਨੇ ਦੱਸਿਆ ਕਿ ਉਹਦੀ ਅੱਡਾ ਦਾਲਮ ਵਿਖੇ ਜਗਜੀਤ ਜਿਊਲਰਜ਼ ਨਾਮ ਦੀ ਦੁਕਾਨ ਹੈ। ਉਸਨੇ ਦੱਸਿਆ ਕਿ ਬੀਤੀ ਰਾਤ ਉਹ ਦੁਕਾਨ ਬੰਦ ਕਰਕੇ ਆਪਣੇ ਘਰ ਚਲੇ ਗਏ ਸਨ ਅਤੇ ਸਵੇਰੇ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ ਅਤੇ ਅੰਦਰ ਸਮਾਨ ਖਿਲਰਿਆ ਪਿਆ ਹੈ ਜਗਜੀਤ ਸਿੰਘ ਨੇ ਦੱਸਿਆ ਕਿ ਜਦ ਉਹਨਾਂ ਦੁਕਾਨ ਤੇ ਆਣ ਤੇ ਦੇਖਿਆ ਤੇ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਅਤੇ ਦੁਕਾਨ ਅੰਦਰ ਸਮਾਨ ਖਿਲਰਿਆ ਪਿਆ ਸੀ ਉਸ ਨੇ ਦੱਸਿਆ ਕਿ ਚੋਰ ਦੁਕਾਨ ਅੰਦਰ ਰੱਖੀ ਹੋਈ ਤਜੋਰੀ ਨੂੰ ਤੋੜ ਕੇ ਉਸ ਵਿੱਚੋਂ ਸੋਨਾ ਚਾਂਦੀ ਤੇ ਗਹਿਣੇ ਅਤੇ ਨਗਦੀ ਚੋਰੀ ਕਰਕੇ ਲੈ ਗਏ ਹਨ ਕਾਦੀ ਕੀ ਨਾਮ ਤੁਹਾਡਾ? ਮੇਰਾ ਗੁਰਪ੍ਰੀਤ ਸਿੰਘ। ਕਾਦੀ ਦਾ ਨਾਮ ਸੀ ਕਿ ਸਾਡਾ ਦੁਕਾਨ। ਜੀ ਇਹ ਮੇਰੇ ਬਰਦਰ ਨੇ ਵੱਡੇ ਨਾਲ ਜੁਐਲਰੀ ਸ਼ੋਪ ਦੀ ਦੁਕਾਨ ਸੀ ਅਡਾ ਤਾਮ ਨੰਗਲ ਦੇ। ਹਾਂਜੀ। ਤੇ ਉਹ ਕੱਲ ਰਾਤ ਚੋਰੀ ਹੋ ਗਈ ਜੀ ਇਹਦੇ ਵਿੱਚ। ਕਿੰਨੀ ਕੀ ਚੋਰੀ ਹੋਈ? ਚੋਰੀ ਦੇ ਜ ਤਕਸਾਨ ਬਹੁਤ ਭਾਰੀ ਹੋ ਗਿਆ ਜੀ ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ। ਕਾਦੀ ਦਾ ਨਾਮ ਕੀ ਸੀ? ਜੁਐਲਰੀ ਸ਼ੋਪ ਦੇ ਬਾਰੇ ਜੀ। ਕਿੰਨੇ ਪੜੀ ਵਾਰਦਾ ਜੀ ਸਿਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਆਏ ਨੇ ਤੇ ਸਿਰੇ ਜਦੋਂ 7:30 ਵਜੇ ਦੁਕਾਨ ਦੇ ਖੋਲਣ ਵਾਸਤੇ ਆਏ ਨੇ ਸ਼ੋਪ। ਇਹ ਨਾਨਕ ਦੇਖਿਆ ਜਿਦੋਂ ਅੰਦਰੋਂ ਇੰਟਰਵਿਊ ਕਰ ਕੇ ਵੇਖਿਆ ਵਾ ਤੇ ਜਿਹੜਾ ਤਿਉੜੀ ਸੇਫ ਸੀਗੀ ਉਹਨੂੰ ਕਟ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ ਚ ਸਾਰਾ ਸਮਾਨ ਜਿਹੜਾ ਜਿੰਨਾ ਜੀਲੂ ਦਾ ਸਮਾਨ ਈ ਸਾਡੀ ਨਕਦੀ ਸੀ ਬਾਕੀ ਚਾਂਦੀ ਦੇ ਵਿੱਚ ਕਹਿਣੀ ਸੀਗੀ ਕਾਫੀ ਵੱਡੀ ਮਾਤਰਾ ਚ ਉਹ ਸਾਰਾ ਸਮਾਨ ਰਸੀਗਾ ਚੋਰ ਆਪਣੇ ਨਾਲ ਲੈ ਜਾ ਦੇ ਸੀਗੇ ਔਰ ਜਾਂਦੀ ਸਾਡੇ ਸੀਸੀਟੀ ਵੀ ਕੈਮਰੇ ਵੀ ਅੰਦਰ ਲੱਗੇ ਸੀਗੇ ਉਹਦਾ ਡੀਵੀਆਰ ਵੀ ਨਾਲ ਲੱਗੇ ਸਭ ਕੁਝ ਪੁੱਛ ਕਰ ਦਿੱਤੀ ਹਾਂਜੀ ਪੁੱਛ ਕਰ ਦਿੱਤੀ ਹਾਂਜੀ ਹਾਂਜੀ ਪੁੱਛ ਕਰ ਦਿੱਤੀ ਜੀ ਕੋਸ਼ਿਸ਼ ਪਰਚਾ ਦਾ ਚ ਕਰਵਾ ਦਿੱਤਾ ਗਿਆ ਜੀ ਕੀ ਚਾਹੁੰਦੇ ਹੋ ਅਸੀਂ ਇਨਸਾਫ ਚਾਹੁੰਦੇ ਜੀ ਵੀ ਪੁਲਿਸ ਸਾਡੀ ਹੈਲਪ ਕਰੇ ਔਰ ਜੋ ਜਲਦੀ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ ਸਾਨੂੰ ਯਕੀਨ ਹਸਾ ਦਿੱਤਾ ਜੀ ਕਿ ਰਣਜੀਤ ਸਿੰਘ ਜਾਂ ਕੋਈ ਅੰਦਰ ਕੋਈ ਗੱਲ ਬਹੁਤ ਨਹੀਂ ਨਹੀਂ ਸ਼ਾਕਰ ਰਣਜੀਤ ਚਵਲ ਤੇ ਕੋਈ ਗੱਲ ਨਹੀਂ ਜੀ ਵੇਖੋ ਚੋਰਾਂ ਦਾ ਕੋਈ ਦੀਨ ਮਜਬੂਰ ਤੁਹਾਨੂੰ ਤਾਂ ਹੁੰਦਾ ਨਹੀਂਗਾ ਜੀ ਸਾਰੀ ਜੁਨਰੀ ਹੀ ਗਈ ਕਿ ਕੈਸ਼ ਸੀ ਕੁਝ ਨਹੀਂ ਸਾਰਾ तकरीबन 5 ਲੱਖ ਰੁਪਏ ਦਾ ਕੈਸ਼ ਸੀਗਾ ਇਹਨਾਂ ਕੋ ਕੋਸ਼ਿਸ਼ ਥੋੜਾ ਜੀ ਆਪਣਾ ਗਾਗ ਦੇ ਦੇਣ ਵਾਸਤੇ ਆਏ ਪੈਸੇ ਅਸੀਂ ਤਾਂ ਲੈਟ ਹੈ ਇਹਨਾਂ ਜਮਾ ਨਹੀਂ ਕਰਾਏ ਪਏ ਉਹ ਕੈਸ਼ ਸੀਗਾ ਤੇ ਕੁਛ ਨਾ ਸੋਨਾ ਸੀਗਾ 173 ਗ੍ਰਾਮ ਦੇ ਲੱਗੇ ਸਾਡਾ ਜੁਐਲਰੀ ਸੀ ਉਹ ਚੋਰੀ ਹੋਈ ਆ ਤਕਰੀਬਨ 15 ਸੋਨਾ ਕੋਲੋ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ ਲਗਭਗ ਕਿੰਨਾ ਕੀਮਤ ਤਕਰੀਬਨ ਲਗਭਗ ਸਾਡਾ 30 ਤੋਂ 35 ਲੱਖ ਦਾ ਨਸਾਨ ਆ ਜੀ ਔਰ ਸਾਡੇ ਨ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਕਿ ਇਹਨਾਂ ਨੂੰ ਅੱਗੇ ਦੋ ਦਿਨਾਂ ਦੀ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹ ਇਹਦੇ ਡਰ ਦੇ ਨਾਲ ਹੀ ਸਮਾਨ ਜਦ ਅੰਦਰ ਰੱਖਦੇ ਜਾਂਦੇ ਸੀਗੇ ਕਿਸੇ ਕਾਰਨ ਜਿਹੜਾ ਹਾਦਸਾ ਹੋਣਾ ਕਿਤੇ ਕਿੰਨੇ ਘੰਟੇ ਦੀ ਘਟਮ ਲੱਗੀ ਇਹ ਤਕਰੀਬਨ ਜੀ 7 ਵਜੇ ਦੀ ਸੀ ਦੁਕਾਨ ਬੰਦ ਗਈ ਘਟਨਾ ਦਾ ਸਾਨੂੰ ਪਤਾ ਨਹੀਂ ਕਿ ਕਿੰਨੇ ਵਜੇ ਉਤੇ ਡੀਵੀਆ ਰੋ ਨਾ ਲੱਗੇ ਆਪਾਂ ਚੈੱਕ ਕਰ ਲਿਏ ਕੈਮਰੇ ਲੱਗੇ ਨੇ ਸੱਚ ਕੈਮਰੇ ਚੱਕ ਪ੍ਰੋਸੀਜਰ ਦੀ ਖੰਡ ਰਹੀ ਹੈ ਜੀ ਜੇ ਕੋਈ ਪਤਾ ਲੱਗੇਗਾ ਤਾਂ ਆਪਾਂ ਫਿਰ ਉਸ ਨੂੰ ਕਰਾਂਗੇ ਕਰ ਲਈਏ ਇਹ ਆਪਣੇ ਨਾ ਮੇਰਾ ਨਾਮ ਹੈਗਾ ਐਸਆਈ ਨਰਿੰਦਰ ਸਿੰਘ ਤੇ ਨੰਬਰ ਹੈਗਾ 3411 ਬਟਾਲਾ ਤੇ ਅਸੀਂ ਕਿਲਾ ਲਾਸੀ ਠਣ ਲੱਗੇ ਤੇ ਆਪਣੇ ਮੁੰਸੀ ਕੁਲਦੀਪ ਸਿੰਘ ਰਾਤ ਵਾਲੇ ਨੂੰ ਗੁਣਾ ਆਇਆ ਕਿ ਇਹ ਆਪਣੇ ਦਾਲ ਮਨੰਗਲ ਇਹ ਆਪਣੇ ਜੋ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਸ਼ ਸਿੰਘ ਸਨ ਭਿੰਦਰ ਸਿੰਘ ਆਪਣੇ ਜੁਲਰ ਦੀ ਦੁਕਾਨ ਹੈ ਉਹਨਾਂ ਦੀ ਤੇ ਉੱਥੇ ਕੋਈ ਚੋਰੀ ਹੋ ਗਈ ਆ ਉੱਥੇ ਮੌਕੇ ਤੇ ਗਏ ਮੌਕਾ ਵੇਖ ਕੇ ਆਏ ਆ ਤੇ ਜੋ ਆਪਣੇ ਕਾਰਵਾਈ ਬੰਦੀ ਉਹ ਅਗਲੇ ਵਿੱਚ ਲਿਆਂਦੀ ਜਾਏਗੀ ਸਰ ਕਿੰਨੇ ਕਿ ਸੋਲਾ ਕਿੰਨਾ ਦੱਸਿਆ ਉਸ ਕਿੰਨੇ ਕਿ ਚੋਰੀ ਹੋ ਗਈ ਹੁਣ ਇਹ ਤਾਂ ਤੇ ਆਪਣੇ ਕਿਤੇ ਤੇ ਆਪਣੀ 30 ਲੱਖ ਰੁਪਏ ਦਾ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਤੇ ਲਗ ਲਗ ਚੀਜ਼ਾਂ ਦਾ ਦਸੀਆਂ ਨੇ ਕੋਈ ਮੁੰਦਰੀਆਂ ਵੱਖਰੀਆਂ ਚਾਂਦੀ ਵੱਖਰੀ ਹਾਂਜੀ ਕੀ ਕਰ ਰਹੇ ਹੋ ਹਾਂਜੀ ਉਹ ਆਪਣੇ ਮੁਕਦਮਾ ਦਰਜ ਕਰਕੇ ਤੇ ਜਲਦੀ ਜਲਦੀ ਆਪਣ ਜਰੀ ਕਾਰਵਾਈ ਕਰਕੇ ਤੇ ਜੋ ਆਪਣੇ ਬੰਦੇ ਦੇ ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਦੇ